ਕਿ ਸਾਡਾ ਕੋਈ ਵੀ ਸਾਥੀ ਜ਼ਮਾਨਤ ਨਹੀਂ ਕਰਵਾਊਗਾ ਅਸੀਂ ਗ੍ਰਿਫਤਾਰੀ ਦੇਣ ਵਾਸਤੇ ਤਿਆਰ ਆ ਸਾਰੇ ਜਦੋਂ ਜੀਕਰ ਨੂੰ ਲੋਕੇਸ਼ਨ ਵੀ ਭੇਜੀ ਜਾ ਸਕਦੀ ਹੈ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਹੈ ਉਹ ਸਾਰੇ ਦੇ ਸਾਰੇ ਤਿਆਰ ਬੈਠੇ ਹੈ ਸਰਕਾਰ ਦਾ ਦਿਲ ਕਰਦਾ ਤਾਂ ਭਾਵੇਂ ਉਹ ਗ੍ਰਿਫਤਾਰ ਕਰ ਲਵੇ ਕੋਈ ਪਰਚੇ ਦਾ ਸਾਨੂੰ ਕੋਈ ਡਰ ਨਹੀਂ ਹੈ ਕਿਉਂਕਿ ਪਹਿਲਾ ਪਰਚਾ ਨਹੀਂ ਹੈ ਨਾਲ ਹੀ ਅਸੀਂ ਇਹ ਕਲੀਅਰ ਕਰ ਦਿੰਦੇ ਹਾਂ ਅੰਕਲ ਜੀ ਨੇ ਕਰ ਦਿੱਤਾ ਕਿ ਅਸੀਂ ਜ਼ਮਾਨਤ ਨਹੀਂ ਲੈਣੀ ਸਰਕਾਰ ਨੇ ਗ੍ਰਿਫਤਾਰ ਕਰਨਾ ਕਰ ਲਵੇ ਜਿਵੇਂ ਵੀ ਸਰਕਾਰ ਕੋਲ ਮੋਬਾਈਲ ਸਾਡੇ ਆਉਣਾ ਹੈ ਲੋਕੇਸ਼ਨ ਕੱਢ ਲਈ ਸਰਕਾਰ ਲਈ ਵੀ ਔਖੀ ਕੰਮ ਹੈ ਜਦੋਂ ਮਰਜ਼ੀ ਗ੍ਰਿਫਤਾਰ ਕਰ ਲੈ ਸਾਨੂੰ ਕੋਈ ਡਰ ਨਹੀਂ ਦਾ ਕੋਈ ਖੌਫ ਨਹੀਂ ਕਿਉਂਕਿ ਜਿਹੜਾ ਗੁਨਾਹ ਅਸੀਂ ਕੀਤਾ ਹੈ ਨਾ ਅੱਜ ਕਾਨੂੰਨ ਦੀ ਨਜ਼ਰ ਦੇ ਵਿੱਚ ਜਿਹੋ ਗੁਨਾਹ ਹੈ ਤਾਂ ਇਹੋ ਜੇ 36 ਗੁਨਾਹ ਖੁਦਮਾਨ ਸਾਹਿਬ ਨੇ ਕੀਤੇ ਹਨ ਜਿਨ੍ਹਾਂ ਨੇ ਹੈਲੀਕਾਪਟਰ ਦੀ ਵਰਤੋਂ ਦੀ ਕਵਰਤੋਂ ਦੀ ਗੱਲ 36 ਵਾਰੀ ਕੀਤੀ ਆਪੋਜੀਸ਼ਨ ਚ ਪਹਿਲੇ ਪਰਚੇ ਉਹਨਾਂ ਤੇ ਹੋਣੇ ਚਾਹੀਦੇ ਸੀ ਅੱਜ ਸਾਨੂੰ ਇੱਕ ਜ਼ਰੂਰੀ ਮਾਮਲੇ ਨੂੰ ਲੈ ਕੇ ਬਠਿੰਡਾ ਪ੍ਰੈਸ ਕਲੱਬ ਦੇ ਵਿੱਚ ਐਮਰਜੈਂਸੀ ਮੀਟਿੰਗ ਕਰਨੀ ਪਈ ਹੈ ਅਰੇ ਇਸ ਮੀਟਿੰਗ ਦੇ ਵਿੱਚ ਬਠਿੰਡਾ ਤੇ ਆਲੇ ਦੁਆਲੇ ਦੇ ਪੱਤਰਕਾਰ ਜਿਹੜੇ ਸਾਰੇ ਇਕੱਠੇ ਹੋਏ ਐ ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਇਹ ਪਤਾ ਲੱਗ ਹੀ ਗਿਆ ਹੋਣਾ ਕਿ ਨਵੇਂ ਬਰੇ ਦੇ ਪਹਿਲੇ ਦਿਨ ਜਿਹੜਾ ਵਧਾਈ ਸੰਦੇਸ਼ ਪੰਜਾਬ ਸਰਕਾਰ ਵੱਲੋਂ ਭੇਜਿਆ ਗਿਆ ਉਹਦੇ ਵਿੱਚ ਆਈਟੀਆਈ ਐਕਟਿਵਿਸਟ ਮਾਨਕ ਗੋਇਲ ਤੋਂ ਇਲਾਵਾ ਸਾਡੇ ਪੱਤਰਕਾਰ ਮਨਿੰਦਰਜੀਤ ਸਿੰਘ ਮਿੰਟੂ ਗੁਰੂਸਰੀਆ ਮਨਦੀਪ ਮੱਕੜ ਇਹ ਤਿੰਨ ਬਠਿੰਡੇ ਦੇ ਐ ਚਾਰ ਮਾਨਸਾ ਦੇ ਹੋਗੇ ਚੌਥੇ ਮਾਨਕ ਜੀ ਤੇ 6 ਬੰਦੇ ਹੋਰ ਆ ਟੋਟਲ 10 ਬੰਦਿਆਂ ਦੇ ਖਿਲਾਫ ਇੱਕ ਐਫਆਈਆਰ ਦਰਜ ਕੀਤੀ ਹੈ ਉਹ ਐਫਆਈਆਰ ਜਿਹੜੇ ਮਾਮਲੇ 'ਚ ਦਰਜ ਕੀਤੀ ਹੈ ਉਹ ਮਾਮਲਾ ਵੀ ਕੁਛ ਇਹੋ ਜਿਹਾ ਹੈ ਕਿ ਜੇ ਅਸੀਂ ਦੱਸਦੇ ਹਾਂ ਸਾਨੂੰ ਘੱਟੋ ਘੱਟ ਸੰਗ ਆਉਂਦੀ ਹੈ ਕਿ ਮੁੱਖ ਮੰਤਰੀ ਸਾਹਿਬ ਦੀ ਗੈਰ ਮੌਜੂਦਗੀ ਦੇ ਵਿੱਚ ਜਹਾਜ਼ ਨੂੰ ਕੌਣ ਇਸਤੇਮਾਲ ਕਰਦਾ ਸਿਰਫ ਇਹੀ ਸਵਾਲ ਪੁੱਛਿਆ ਸੀ ਜੀ ਦਾ ਜਵਾਬ ਬਾਖੂਬੀ ਸਰਕਾਰ ਵਾਲੇ ਪਾਸਿਓਂ ਦੇ ਦਿੱਤਾ ਸੀ ਕਿ ਮੁੱਖ ਮੰਤਰੀ ਦੀ ਗੈਰ ਮੌਜੂਦਗੀ ਦੇ ਵਿੱਚ ਵੀ ਇਹ ਜਹਾਜ਼ ਇਸਤੇਮਾਲ ਕੀਤਾ ਜਾ ਸਕਦਾ ਹੈ ਔਰ ਉਹੀ ਲੋਕ ਇਸਤੇਮਾਲ ਕਰਦੇ ਆ ਜਿਹੜੇ ਲੋਕ ਇਹਦੇ ਲਈ ਅਧਿਕਾਰਤ ਬਾਜੂਦ ਦੇ ਇਸ ਦੇ ਵੀ ਤਾਂ ਕੋਈ ਐਡਾ ਵੱਡਾ ਮਾਮਲਾ ਨਹੀਂ ਤੇ ਇੱਕ ਐਫ ਆਈ ਆਰ ਦਰਜ ਕਰਤੀ ਹੈ ਲੁਧਿਆਣਾ ਦੇ ਵਿੱਚ ਉਸ ਮਾਮਲੇ ਤੇ ਅੱਜ ਵਿਚਾਰ ਬਟਾਂਦਰਾ ਕੀਤਾ ਤੇ ਉਸ ਵਿਚਾਰ ਬਟਾਂਦਰੇ ਦਾ ਸਿੱਟਾ ਇਹ ਨਿਕਲੇ ਕਿ ਇਮੀਡੀਏਟ ਪੰਜਾਬ ਭਰ ਦੇ ਪੱਤਰਕਾਰ ਹੈ ਜਿਹੜੇ ਉਹ ਇੱਕ ਪ੍ਰੋਟੈਸਟ ਕਰਨਗੇ ਚੰਡੀਗੜ੍ਹ ਤੇ 4 ਤਾਰੀਖ ਨੂੰ ਅਸੀਂ 4 ਤਾਰੀਖ ਨੂੰ ਚੰਡੀਗੜ੍ਹ ਪ੍ਰੋਟੈਸਟ ਕਰਾਂਗੇ ਸਾਡਾ ਪਹਿਲਾ ਪੜਾਅ ਹੋ 10 ਤਾਰੀਖ ਨੂੰ ਬਠਿੰਡਾ ਦੇ ਵਿੱਚ ਜਿੰਨੀਆਂ ਵੀ ਜਨਤਿਕ ਜਥੇਬੰਦੀਆਂ ਉਹਨਾਂ ਦੀ ਮੀਟਿੰਗ ਕਾਲ ਕੀਤੀ ਜਾਊਗੀ ਔਰ ਉਹਦੇ ਤੇ ਫਿਰ ਅਗਲਾ ਪ੍ਰੋਗਰਾਮ ਉਲੀਕਿਆ ਜਾਊਗਾ ਪੱਤਰਕਾਰ ਭਾਈਚਾਰੇ ਦਾ ਇਹ ਫੈਸਲਾ ਹੈ ਕਿ ਸਾਡਾ ਕੋਈ ਵੀ ਸਾਥੀ ਜ਼ਮਾਨਤ ਨਹੀਂ ਕਰਵਾਊਗਾ ਅਸੀਂ ਗ੍ਰਿਫਤਾਰੀ ਦੇਣ ਵਾਸਤੇ ਤਿਆਰ ਆ ਸਾਰੇ ਜਦੋਂ ਜੀਕਰਨ ਲੋਕੇਸ਼ਨ ਵੀ ਭੇਜੀ ਜਾ ਸਕਦੀ ਹੈ ਜਿਨ੍ਹਾਂ ਦੇ ਖਿਲਾਫ ਐਫ ਆਈ ਆਰ ਹੈ ਉਹ ਸਾਰੇ ਦੇ ਸਾਰੇ ਤਿਆਰ ਬੈਠੇ ਹੈ ਸਰਕਾਰ ਦਾ ਦਿਲ ਕਰਦਾ ਤਾਂ ਭਾਵੇਂ ਉਹ ਗ੍ਰਿਫਤਾਰ ਕਰ ਲਵੇ ਪਰ ਇਹ ਮਾਮਲਾ ਜਿਹੜਾ ਹੈਗਾ ਇਹਨੂੰ ਲੌਜੀਕਲ ਕਨਕਲੂਜਨ ਤੇ ਲਿਜਾਣ ਵਾਸਤੇ ਪੰਜਾਬ ਦੇ ਪੱਤਰਕਾਰ ਜਿਹੜੇ ਹੈਗੇ ਪੂਰੀ ਤਰ੍ਹਾਂ ਪੱਬਾਂ ਪਾਰ ਹੈ ਤੇ ਲੜਾਈ ਲੜਨੀ ਪਊਗੀ ਤੇ ਚੰਗੀ ਲੜਾਈ ਲੜਾਂਗੇ ਇਸ ਲਈ ਸਾਰੇ ਪੰਜਾਬ ਦੇ ਪੱਤਰਕਾਰ ਭਾਈਚਾਰੇ ਨੂੰ ਬੇਨਤੀ ਹੈ ਕੇ ਬਾਅਦ ਦੁਪਹਿਰ 4 ਤਾਰੀਖ ਨੂੰ ਚੰਡੀਗੜ੍ਹ ਹਮ ਹਮਾਕੇ ਪੁੱਜੋ ਸੈਕਟਰ 17 ਦੇ ਵਿੱਚ ਉੱਥੇ ਇੱਕ ਪ੍ਰੋਟੈਸਟ ਜਿਹੜਾ ਹੈਗਾ ਸੰਕੇਤਕ ਪ੍ਰੋਟੈਸਟ ਅਸੀਂ ਲਾਂਚ ਕਰਾਂਗੇ ਤਾਂ ਕਿ ਸਰਕਾਰ ਨੂੰ ਪਤਾ ਲੱਗੇ ਕਿ ਪੰਜਾਬ ਦਾ ਪੱਤਰਕਾਰ ਭਾਈਚਾਰਾ ਲੜਾਈ ਵਾਸਤੇ ਤਲ ਤਾਂ ਟੇਲ ਦੇ ਵਿੱਚ ਦੱਸ ਹੀ ਦਿੱਤੀ ਆ ਤੁਹਾਨੂੰ ਕਿ ਕਿਸ ਤਰੀਕੇ ਨਾਲ ਪਰਚਾ ਦਰਜ ਹੋਇਆ ਨਾਲ ਹੀ ਹੁਣ ਕਿਹੜਾ ਅੱਗੇ ਪ੍ਰੋਟੈਸਟ ਹੈ 4 ਤਾਰੀਖ ਨੂੰ ਲਗਭਗ 1 ਵਜੇ 17 ਸੈਕਟਰ ਦੇ ਵਿੱਚ ਪੰਜਾਬ ਦਾ ਪੱਤਰਕਾਰ ਭਾਈਚਾਰਾ ਤੇ ਨਾਲ ਹੀ ਅਸੀਂ ਜੰਤਕ ਜਥੇਬੰਦੀਆਂ ਦੇ ਵੀ ਆਗੂਆਂ ਨੂੰ ਸਿਰਫ ਅਸੀਂ ਕਹਿੰਦੇ ਨੇ ਕਿ ਹਜੇ ਇਕੱਠ ਉਸ ਤਰੀਕੇ ਦਾ ਨਹੀਂ ਇਹ ਸੰਕੇਤਕ ਹੈ ਜੰਤਕ ਜਥੇਬੰਦੀਆਂ ਦੇ ਵੀ ਇੱਕ ਇੱਕ ਦੋ ਦੋ ਤਿੰਨ ਤਿੰਨ ਆਗੂ ਉੱਥੇ ਜ਼ਰੂਰ ਪਹੁੰਚਣ ਤਾਂ ਕਿ ਪਤਾ ਲੱਗ ਸਕੇ ਕਿ ਜਿਸ ਤਰੀਕੇ ਨਾਲ ਪੰਜਾਬ ਦੇ ਵਿੱਚ ਮੀਡੀਆ ਦੀ ਆਵਾਜ਼ ਦਬਾਈ ਜਾ ਰਹੀ ਹੈ ਕਿਉਂਕਿ ਕਦੇ ਸਰਕਾਰ ਪੇਜ ਬੰਦ ਕਰਦੀ ਹੈ ਕਦੇ ਸਰਕਾਰ ਪਹਿਲਾ ਪਰਚੇ ਦਰਜ ਕਰਦੀ ਹੈ ਉਸ ਤੋਂ ਬਾਅਦ ਇਹ ਫਿਰ ਪਰਚ ਹੈ ਤੇ ਨਾਲ ਹੀ ਜਿਹੜੀਆਂ ਮਤਲਬ ਇੱਕ ਹੱਦਾਂ ਟੱਪ ਗਈ ਹੈ ਕਿ ਸਟ੍ਰਾਈਕਾਂ ਸਰਕਾਰ ਮਾਰ ਰਹੀ ਹੈ ਜਿਹੜਾ ਅੱਜ ਤੱਕ ਨਹੀਂ ਕਦੇ ਹੋਇਆ ਸੀ ਇਹ ਸਾਰੇ ਦੇ ਖਿਲਾਫ ਇਹ ਕੋਈ ਪਰਚੇ ਦਾ ਸਾਨੂੰ ਕੋਈ ਡਰ ਨਹੀਂ ਹੈ ਕਿਉਂਕਿ ਪਹਿਲਾ ਪਰਚਾ ਨਹੀਂ ਹੈ ਨਾਲ ਹੀ ਅਸੀਂ ਇਹ ਕਲੀਅਰ ਕਰ ਦਿੰਦੇ ਹਾਂ ਅੰਕਲ ਜੀ ਨੇ ਕਰ ਦਿੱਤਾ ਕਿ ਅਸੀਂ ਜ਼ਮਾਨਤ ਨਹੀਂ ਲੈਣੀ ਸਰਕਾਰ ਨੇ ਗ੍ਰਿਫਤਾਰ ਕਰਨਾ ਕਰ ਲਵੇ ਜਿਵੇਂ ਵੀ ਸਰਕਾਰ ਨੂੰ ਕਿਉਂਕਿ ਮੋਬਾਈਲ ਸਾਡੇ ਆਉਣਾ ਹੈ ਲੋਕੇਸ਼ਨ ਕੱਢ ਲਈ ਸਰਕਾਰ ਲਈ ਵੀ ਔਖੀ ਕੰਮ ਨਹੀਂ ਜਦੋਂ ਮਰਜ਼ੀ ਗ੍ਰਿਫਤਾਰ ਕਰ ਲਵੇ ਜਿਵੇਂ ਮਰਜ਼ੀ ਸਰਕਾਰ ਸਾਡੇ ਨਾਲ ਆ ਜਾਵੇ ਪਰ ਅਸੀਂ ਇਹ ਚੀਜ਼ ਤੋਂ ਦੱਬਣ ਵਾਲੇ ਨਹੀਂ ਜਿਸ ਤਰੀਕੇ ਨਾਲ ਸਰਕਾਰ ਇਹ ਚੀਜ਼ ਦੇ ਉੱਤੇ ਲੱਗੀ ਪਈ ਹੈ ਕਿ ਕਿਸੇ ਨਾ ਕਿਸੇ ਤਰੀਕੇ ਨਾਲ ਉਹ ਆਵਾਜ਼ਾਂ ਜਿਹੜੀਆਂ ਪੰਜਾਬ ਦੇ ਹੱਕ ਚੁਟਦੀਆਂ ਜਾਂ ਪੰਜਾਬ ਦੇ ਮੁੱਦਿਆਂ ਨੂੰ ਉਜਾਗਰ ਕਰਦੀਆਂ ਉਹਨਾਂ ਨੂੰ ਦਬਾਇਆ ਜਾਣਾ ਉਹ ਭੁੱਲ ਜਾਵੇ ਸਰਕਾਰ ਇਸੇ ਤਰੀਕੇ ਨਾਲ ਆਵਾਜ਼ਾਂ ਗੂੰਜਦੀਆਂ ਰਹਿਣੀਆਂ ਅਸੀਂ ਨਾ ਬੋਲਾਂਗੇ ਕੋਈ ਹੋਰ ਬੋਲੂਗਾ ਬੋਲੂਗਾ ਤਾਂ ਜ਼ਰੂਰ ਮਤਲਬ ਇਹ ਧਾਰਗਾ ਪੰਜਾਬ ਦੇ ਲੋਕ ਇਹ ਜਿੰਨਾ ਮਰਜੀ ਸਫਾਈ ਕਰ ਲੋ ਕਿਤੇ ਨਾ ਕਿਤੇ ਫਿਰ ਫੁੱਟ ਆਉਂਦੇ ਆ ਸੋ ਇੱਕ ਫੁੱਟ ਜ਼ਰੂਰ ਆਉਣਾ ਕਿਸੇ ਨਾ ਕਿਸੇ ਰੂਪ ਦੇ ਵਿੱਚ ਆ ਇਹ ਜਿਹੜਾ ਅੰਕਲ ਜੀ ਨੇ ਦੱਸ ਦਿੱਤਾ ਕਿ 4 ਤਰੀਕ ਨੂੰ 1 ਵਜੇ ਚੰਡੀਗੜ੍ਹ ਦੇ 17 ਸੈਕਟਰ ਦੇ ਵਿੱਚ ਤੇ 10 ਤਰੀਕ ਨੂੰ ਬਠਿੰਡਾ ਦੇ ਵਿੱਚ ਜਨਤਕ ਜਥੇਬੰਦੀਆਂ ਦੀ ਮੀਟਿੰਗ ਸੱਦੀ ਜਾਵੇਗੀ ਫਿਰ ਉਸ ਤੋਂ ਅਗਿਹੜਾ ਵੱਡਾ ਇਕੱਠ ਜਾਂ ਵੱਡਾ ਫੈਸਲਾ ਲੈਣਾ ਉਹ ਜਥੇਬੰਦੀਆਂ ਦੀ ਰਾਏ ਨਾਲ ਆ ਜਾਵੇ। ਜਿਸ ਵੇਲੇ ਮੋਦੀ ਸਰਕਾਰ ਹੁਣ ਦੇ ਵਿੱਚ ਆਈ ਹੈ ਤਾਂ ਉਸ ਵੇਲੇ ਮੀਡੀਆ ਦਾ ਮੰਨ ਸ਼ੁਰੂ ਹੁੰਦਾ ਹੈ। ਯੋਗੀ ਸਰਕਾਰ ਦੇ ਵਿੱਚ ਯੂਪੀ ਦੇ ਵਿੱਚ ਅਸੀਂ ਉਹ ਦੌਰ ਵੀ ਵੇਖਿਆ ਜਿਸ ਵੇਲੇ ਆ ਜਿਹੜੇ ਮਿੱਡੇ ਮੀਲ ਦੇ ਹੁੰਦੇ ਹਨ ਨਾ ਫੂਡ ਵਗੈਰਾ ਦਿੰਦੇ ਆ ਸਰਵ ਕਰਦੇ ਬੱਚਿਆਂ ਨੂੰ ਜੇ ਲੂਣ ਘੱਟ ਸੀ ਜਾਂ ਮਾਤਰਾ ਘੱਟ ਸੀ ਸਾਰੇ ਫੂਡ ਦੀ ਉਹਨੂੰ ਰਿਪੋਰਟ ਕੀਤਾ ਤਾਂ ਉਸ ਰਿਪੋਰਟਰ ਤੇ ਪਰਚਾ ਦਰਜ ਕਰ ਦਿੱਤਾ ਗਿਆ ਸੀ ਕੋਵਿਡ ਦੇ ਦੌਰਾਨ ਜਿਸ ਵੇਲੇ ਲਾਸ਼ਾਂ ਵੈਂਦੀਆਂ ਦਿਖਾਈਆਂ ਪੱਤਰਕਾਰਾਂ ਨੇ ਤਾਂ ਉਹਨਾਂ ਤੇ ਪਰਚਾ ਦਰਜ ਕਰ ਦਿੱਤਾ ਗਿਆ ਅਸੀਂ ਮਤਲਬ ਕਿ ਇਹ ਸੋਚਦੇ ਸੀ ਕਿ ਸਾਡੀ ਧਰਤੀ ਤੇ ਘੱਟੋ-ਘੱਟ ਯਾਰ ਆ ਚੀਜ਼ ਨਹੀਂ ਆਏਗੀ ਪਰ ਆ ਜਿਹੜੇ ਅਖੌਤੀ ਇਨਕਲਾਬੀ ਆਏ ਆ ਇਹਨਾਂ ਨੇ ਤੇ ਉਹਨਾਂ ਨੂੰ ਵੀ ਪਿਛਾ ਛੱਡਤਾ ਏਦਾਂ ਲੱਗਦਾ ਕਿ ਇਹ ਚੜ ਕੇ ਆ ਗਿਆ ਕਿ ਕਿਸੇ ਨੂੰ ਅਸੀਂ ਬੋਲਣ ਨਹੀਂ ਦੇਣਾ ਔਰ ਇਹਦੇ ਵਿੱਚ ਸਾਫ਼ ਤੌਰ ਤੇ ਹੈ ਕਿ ਪਰਚਾ ਚਾਹੇ ਦਿੱਲੀ ਵਾਲਿਆਂ ਨੇ ਕਰਾਇਆ ਚਾਹੇ ਬੰਬੇ ਵਾਲਿਆਂ ਨੇ ਕਰਾਇਆ ਪਰ ਸਾਡੇ ਜਿਹੜੇ ਇੱਥੇ ਬੈਠੇ ਆ ਉਹ ਚੁਣੇ ਨੁਮਾਇੰਦੇ ਕਿਹਨਾਂ ਦੇ ਆ ਉਹ ਸਾਡੇ ਚੁਣੇ ਆ ਜੇ ਅੱਜ ਉਹ ਖਮੋਸ਼ੀ ਨਾਲ ਦੇਖ ਰਹੇ ਆ ਸਾਰਾ ਕੁਝ ਸਾਨੂੰ ਕੋਈ ਲਾਂਬਾ ਨਹੀਂ ਹੈ ਮਨਿੰਦਰ ਨੇ ਦੱਸਤਾ ਮੈਂ ਵੀ ਸਾਫ਼ ਦੱਸ ਦਿੰਦਾ ਮੈਂ ਸਵੇਰੇ ਹੀ ਲਾਈਵ ਕਰਕੇ ਦੱਸਦਾ ਸੀਗਾ ਕਿ ਭਾਈ ਜਿੰਨੇ ਅਰੈਸਟ ਕਰਨਾ ਤੁਸੀਂ ਕੋਈ ਤਖਲਫ ਕੋਈ ਤਕਲੀਫ ਨਹੀਂ ਕਰਨੀ ਤੁਸੀਂ ਜਸਟ ਮੈਨੂੰ ਦੱਸਣਾ ਫੋਨ ਕਾਲ ਕਰਨੀ ਮੈਂ ਆਪਦੀ ਲੋਕੇਸ਼ਨ ਔਨ ਕਰ ਦੂੰਗਾ ਜਾਂ WhatsApp ਤੇ ਭੇਜ ਦੂੰਗਾ ਆ ਕੇ ਫੜ ਲਿਓ ਔਰ ਤੁਹਾਡੇ ਤੋਂ ਚਾਰ ਸ਼ੀਟ ਲਵਾਂਗੇ ਕਿ ਹਾਂਜੀ ਤੁਸੀਂ ਚਾਰਜ ਕਰ ਦਿਓ ਸਾਨੂੰ ਤੁਸੀਂ ਚਾਰ ਸ਼ੀਟ ਭਰ ਦਿਓ ਬਸ ਗੱਲ ਖਤਮ ਆ ਤਾਂ ਕਹਿਣ ਦਾ ਮਤਲਬ ਇਹ ਆ ਕਿ ਅੱਜ ਅਸੀਂ ਜਿਸ ਦੌਰ ਚੋਂ ਗੁਜ਼ਰ ਰਹੇ ਹਾਂ ਇਹਦਾ ਮਤਲਬ ਹੈ ਕਿ ਜੇ ਤੁਸੀਂ ਅੱਜ ਸਾਰੇ ਚੁੱਪ ਰਹਿੰਦੇ ਹੋ ਨਾ ਪੰਜਾਬੀ ਚਾਹੇ ਆਮ ਆਦਮੀ ਪਾਰਟੀ ਵਾਲਾ ਚਾਹੇ ਕੋਈ ਭਾਜਪਾ ਵਾਲਾ ਚਾਹੇ ਕੋਈ ਕਾਲੀਆ ਚਾਹੇ ਕੋਈ ਕਾਂਗਰਸੀ ਆ ਜਿਹੜਾ ਦੂਜਾ ਆਏਗਾ ਜਿਹੜਾ ਇਸ ਤੋਂ ਅਗਲਾ ਆਏਗਾ ਨਾ ਰੂਲਰ ਜਿਹੜਾ ਹੋਰ ਰਾਜਕਰਤਾ ਆਏਗਾ ਉਹ ਐਦੋਂ ਵੀ ਅੱਗੇ ਜਾਊਗਾ ਜੇ ਤੁਸੀਂ ਅੱਜ ਨਹੀਂ ਬੋਲੋਗੇ ਨਾ ਉਹ ਇਹਦੇ ਤੋਂ ਦੋ ਕਦਮ ਅੱਗੇ ਜਾਊਗਾ ਪਿਛਲੀਆਂ ਸਰਕਾਰਾਂ ਚ ਵੀ ਇਦਾਂ ਹੁੰਦਾ ਸੀ ਥੋੜਾ ਹੁੰਦਾ ਸੀ ਅੱਗੇ ਆ ਗਏ ਇਹ ਆ ਗਏ ਜੇ ਤੁਸੀਂ ਅੱਜ ਖਮੋਸ਼ੀ ਦੇ ਨਾਲ ਇਹਨਾਂ ਦੇ ਦਮਨ ਚੱਕਰ ਨੂੰ ਬਰਦਾਸ਼ਤ ਕਰੋਗੇ ਨਾ ਤਾਂ ਅਗਲਾ ਦਮਨ ਚੱਕਰ ਇਹਦੇ ਤੋਂ ਵੀ ਤਗੜਾ ਹੋਊਗਾ ਸਾਨੂੰ ਕੋਈ ਡਰ ਨਹੀਂ ਹੈਗਾ ਕੋਈ ਖੋਫ ਨਹੀਂ ਹੈ ਕਿਉਂਕਿ ਜਿਹੜਾ ਗੁਨਾਹ ਅਸੀਂ ਕੀਤਾ ਹੈ ਨਾ ਅੱਜ ਕਾਨੂੰਨ ਦੀ ਨਜ਼ਰ ਦੇ ਵਿੱਚ ਜੇ ਉਹ ਗੁਨਾਹ ਇਹੋ ਜੇ 36 ਗੁਣਾ ਖੁਦ ਮਾਨ ਸਾਹਿਬ ਨੇ ਕੀਤੇ ਜਿਨ੍ਹਾਂ ਨੇ ਹੈਲੀਕਾਪਟਰ ਦੀ ਵਰਤੋਂ ਦੀ ਕੁ ਵਰਤੋਂ ਦੀ ਗੱਲ 36 ਵਾਰੀ ਕੀਤੀ ਆਪੋਜੀਸ਼ਨ ਚ ਪਹਿਲੇ ਪਰਚੇ ਉਹਨਾਂ ਤੇ ਹੋਣੇ ਚਾਹੀਦੇ ਸੀਗੇ ਦੂਜੀ ਗੱਲ ਕਿ ਇਹਦੇ ਚ ਕਿਸੇ ਨੂੰ ਇਹ ਨਹੀਂ ਕਿਹਾ ਗਿਆ ਕਿ ਫਲਾਣੇ ਨੇ ਇਸਤੇਮਾਲ ਕੀਤਾ ਫਲਾਣੇ ਨੇ ਇਸਤੇਮਾਲ ਕੀਤਾ ਜਿਹੜਾ ਰਡਾਰ ਡਾਟਾ ਸੀਗਾ ਉਸ ਨੂੰ ਐਸਟੈਬਲਿਸ਼ ਕੀਤਾ ਖੁਦ ਬਲਤੇਜ ਪੰਨੂਰਾ ਨੇ ਇੱਥੇ ਆ ਕੇ ਬਠਿੰਡੇ ਦੇ ਵਿੱਚ ਕਿਹਾ ਜੀ ਉਹ ਹੈਲੀਕਾਪਟਰ ਉੱਡਿਆ ਤੇ ਹੈਲੀਕਾਪਟਰ ਉਡਾਇਆ ਜੀ ਗਵਰਨਰ ਸਾਹਿਬ ਨੇ ਬਿਲਕੁਲ ਵਰਤ ਸਕਦੇ ਆ ਜਦੋਂ ਤੁਸੀਂ ਅਧਿਕਾਰਤ ਤੌਰ ਤੇ ਉਸ ਚੀਜ਼ ਨੂੰ ਐਸਟੈਬਲਿਸ਼ ਕਰ ਦਿੱਤਾ ਉਹ ਫੇਕ ਕਿਵੇਂ ਆ ਜੇ ਉਹ ਫੇਕ ਨਹੀਂ ਉਹ ਦੇਸ਼ ਵਿਰੋਧੀ ਕਿਵੇਂ ਆ ਕੋਈ ਮੁੱਖ ਮੰਤਰੀ ਦੀ ਸਿਕਿਉਰਿਟੀ ਨੂੰ ਖਤਰਾ ਹੋ ਗਿਆ ਕਿਉਂਕਿ ਮੁੱਖ ਮੰਤਰੀ ਤਾਂ ਫੋਰਨ ਵਿਜ਼ਿਟ ਤੇ ਆ ਆਰਟੀਆਈ ਰਹੀ ਸੂਚਨਾ ਤੁਸੀਂ ਨਹੀਂ ਦਿੰਦੇ ਕਿ ਤੁਹਾਡਾ ਹੈਲੀਕਾਪਟਰ ਫਿਰਦਾ ਕਿੱਥੇ ਆ ਅਗਲੇ ਨੇ ਪਹਿਲਾ ਜਿਹੜਾ ਸੀਗਾ ਉਹਨਾਂ ਨੇ ਘੜੁਕਾ ਬਣਾ ਰੱਖਿਆ ਸੀ ਕਦੇ ਹਰੀ ਸ਼ਰਾਵਤ ਨੂੰ ਲੈਣ ਗਏ ਚਲੇ ਕਦੇ ਅਰੂਸਾ ਨੂੰ ਛੱਡਣ ਚਲੇ ਗਏ ਕਦੇ ਕਿਤੇ ਕਦੇ ਕਿਤੇ ਇਹਨਾਂ ਨੇ ਬਿਲਕੁਲ ਯੱਕਾ ਬਣਾ ਲਿਆ ਆਪਦਾ ਹਿਮਾਚਲ ਨਹੀਂ ਜਾਂਦੇ ਤੁਸੀਂ ਗੁਜਰਾਤ ਉੱਤੇ ਚਰਖਾ ਕੱਤਣ ਗਏ 55 ਲੱਖ ਇੱਕ ਬਿੱਲ ਸੀ 45 ਲੱਖ ਸ਼ਾਇਦ ਇੱਕ ਬਿੱਲ ਸੀਗਾ ਤੇ ਉਦੋਂ ਬਾਅਦ ਤੁਸੀਂ ਅੱਜ ਤੱਕ ਜਾਣਕਾਰੀ ਨਹੀਂ ਦਿੱਤੀ ਕਿੱਥੇ ਕਿੱਥੇ ਇਹਾਜ ਵਰਤਿਆ ਜਾਂਦਾ ਜਿਸ ਚੀਜ਼ ਨੂੰ ਤੁਸੀਂ ਖੁਦ ਐਸਟੈਬਲਿਸ਼ ਕੀਤਾ ਜਿਸ ਚੀਜ਼ ਨੂੰ ਐਕਨੋਲਜ ਕੀਤਾ ਤੁਸੀਂ ਉਸ ਚੀਜ਼ ਦਾ ਪਰਚਾ ਕੱਟੀ ਬੈਠੇ ਹਾਂ ਤਾਂ ਚੜਲੋ ਠੀਕ ਹੈ ਤੁਸੀਂ ਪਰਚਾ ਕੱਟਦਾ ਅਸੀਂ ਗੁਨਾਹਗਰ ਅਰੈਸਟ ਕਰੋ ਸਾਡੀ ਚਾਰ ਸ਼ੀਟ ਜਿਹੜੀ ਆ ਉਹ ਕੋਰਟ ਚ ਦਾਖਲ ਕਰੋ ਅਸੀਂ ਕਾਨੂੰਨੀ ਲੜਾਈ ਲੜਨ ਵਾਸਤੇ ਤਿਆਰ ਆਂ ਬਾਕੀ ਪ੍ਰੋਗਰਾਮ ਜਿਵੇਂ ਸਾਥੀਆਂ ਨੇ ਦੱਸਿਆ ਉਹ ਵੀ ਚੱਲਣਗੇ ਕੋਈ ਦਿੱਕਤ ਨਹੀਂ ਕੋਈ ਪਰੇਸ਼ਾਨੀ ਨਹੀਂ ਇਹ ਅਵਾਸਾਂ ਇਸੇ ਤਰ੍ਹਾਂ ਹੀ ਚੱਲਦੀਆਂ ਰਹਿਣਗੀਆਂ ਇਹ ਜਿਹੜੇ ਦਿੱਲੀ ਵਾਲੇ ਆ ਇਹ ਤੇ ਤੁਰਦੇ ਫਿਰਦੇ ਆਏ ਆ ਰਮਤੇ ਜੇ ਹੈਗੇ ਆ ਜੋਗੀ ਇਹ ਤੇ ਮੇਲਾ ਵੇਖ ਕੇ ਚਲੇ ਜਾਣਗੇ ਇਹ ਤੇ ਕੋਈ ਹੋਰ ਥਾਂ ਲੱਭ ਲੈਣਗੇ ਇੱਥੋਂ ਜਾਣਗੇ ਹਰਿਆਣੇ ਚ ਬਹਿ ਜਾਣਗੇ ਕਿਤੇ ਹੋਰ ਬਹਿ ਜਾਣਗੇ ਰਹਿਣਾ ਇੱਥੇ ਹੀ ਆਪਾਂ ਤੁਸੀਂ ਉਹੀ ਹੋ ਜਿਹੜੇ ਛੱਗੇ ਪਜਾਮਿਆਂ 'ਚ ਸਿੰਪਲ ਛੱਗੇ ਪਜਾਮਿਆਂ 'ਚ ਸਾਡੇ ਅਰਗੇ ਨੂੰ ਕਾਲਾ ਕਰ ਦਿੰਦੇ ਆ ਜਾਓ ਇੱਕ ਰਿਕਵਰਜ ਕਰ ਲਿਓ ਸਾਡੇ ਠੀਕ ਹੈ ਜੀ ਉੱਥੇ ਹੀ ਮਿਲਾਂਗੇ ਫੇਰ ਚੰਡੀਗੜ੍ਹ ਵਾਲੇ ਚੌਂਕ 'ਜੋ ਜਿਵੇਂ ਗਾਣਾ ਨਾ ਉਸੇ ਚੌਂਕ 'ਚ ਤੇਲ ਫੂਕਦੇ ਮਿਲ ਜਾਗੇ ਅਸੀਂ ਉੱਥੇ ਹੀ ਮਿਲ ਜਾਣਾ ਜੇ ਤੁਸੀਂ ਆਪੋਜੀਸ਼ਨ 'ਚ ਆ ਜਾਓਗੇ ਅਸੀਂ ਤਦ ਵੀ ਤੁਹਾਡੇ ਨਾਲ ਖੜਾਂਗੇ ਕੋਈ ਗੱਲ ਨਹੀਂ ਹੈ ਤੁਹਾਡਾ ਜ਼ੋਰ ਹੈ ਜ਼ੋਰਾਵਰ ਦਾ ਸੱਤੀ 200 ਕੋਈ ਚੱਕਰ ਨਹੀਂ ਹੈ ਪਰ ਤੁਸੀਂ ਆਪਣਾ ਜ਼ੋਰ ਲਾ ਲਓ ਅਸੀਂ ਜ਼ੋਰ ਸੈਣ ਵਾਲੀ ਜਿਹੜੀ ਆ ਵੀ ਸ਼ਕਤੀ ਦਿਖਾ ਦੇਗੇ ਕੋਈ ਚੱਕਰ ਨਹੀਂ ਤੁਰੇ ਆਓ ਦੇਖੋ ਸਾਥੀਆਂ ਨੇ ਦੱਸ ਹੀ ਦਿੱਤਾ ਵੀ ਕੀ ਹੋਇਆ ਕੀ ਨਹੀਂ ਦੇਖੋ ਗੱਲ ਸਿੰਪਲ ਹੈਗੀ ਕਿ ਤੁਸੀਂ ਲੋਕਾਂ ਨੂੰ ਸਵਾਲ ਕਰਨ ਤੋਂ ਰੋਕਣਾ ਚਾਹੁੰਦੇ ਹੋ ਤੇ ਲੋਕ ਸਵਾਲ ਕਰਨਾ ਚਾਹੁੰਦੇ ਬਸ ਇੰਨੀ ਗੱਲ ਦਾ ਰੌਲਾ ਹੈ ਜੇ ਤੁਸੀਂ ਹੁਣ ਕਹੋਗੇ ਵੀ ਸਵਾਲ ਹੀ ਨਹੀਂ ਕਰਨਾ ਤੁਹ ਤੋਂ ਪੁੱਛਣਾ ਹੀ ਨਹੀਂਗਾ ਕਿ ਹੈਲੀਕਾਪਟਰ ਕਿੱਥੇ ਗਿਆ ਕੌਣ ਵਰਤ ਰਿਹਾ ਤੁਸੀਂ ਆਰਟੀਆਈ 4 ਸਾਲਾਂ ਦੇ ਵਿੱਚ ਆਰਟੀਆਈ ਦੀ ਥਰੂ ਜਾਣਕਾਰੀ ਨਹੀਂ ਦਿੱਤੀ ਉਹ ਗੁਜਰਾਤ ਦੀ ਜਾਣਕਾਰੀ ਮੰਗੀ ਸੀ ਦਿੱਲੀ ਦੀ ਮੰਗੀ ਸੀ ਕਿ 55 ਲੱਖ ਇੱਕ ਦਿਨ 'ਚ ਖਰਚਿਆ 45 ਲੱਖ ਇੱਕ ਦਿਨ 'ਚ ਖਰਚਿਆ ਉਸ ਤੋਂ ਬਾਅਦ ਤੁਸੀਂ ਜਹਾਜ਼ ਦਾ ਖਰਚਾ ਨਹੀਂ ਦੱਸਿਆ ਜਹਾਜ਼ ਕਿੱਥੇ ਚੱਲਦਾ ਉਹ ਨਹੀਂ ਦੱਸਿਆ ਹੈਲੀਕਾਪਟਰ ਕਿੱਥੇ ਚੱਲਦਾ ਉਹ ਨਹੀਂ ਦੱਸਿਆ ਪਰ ਜੇ ਸੋਸ਼ਲ ਮੀਡੀਆ ਰਾਹੀਂ ਸਵਾਲ ਕਰ ਲਿਆ ਕਿ ਰਡਾਰ ਦਾ ਡਾਟਾ ਇੱਥੇ ਹੈ ਭਾਈ ਇਹ ਕੌਣ ਵਰਤ ਰਿਹਾ ਤੁਸੀਂ ਦੱਸ ਦਿਓ ਕੌਣ ਪਰਚੇ ਵਾਲੀ ਤਾਂ ਗੱਲ ਹੀ ਨਹੀਂ ਸੀ ਪਰ ਗੱਲ ਇਹ ਹੈ ਕਿ ਤੁਸੀਂ ਪੱਤਰਕਾਰਾਂ ਨੂੰ ਐਕਟਿਵਿਸਟਾਂ ਨੂੰ ਇਹ ਦਿਖਾਉਣਾ ਚਾਹੁੰਦੇ ਹੋ ਕਿ ਤੁਸੀਂ ਚੁੱਪ ਕਰ ਦਿਓ ਪਰ ਦੇਖੋ ਇਹ ਹੋਣਾ ਨਹੀਂਗਾ ਪਰਚੇ ਇੱਕ ਪਾਇਆ ਦੋ ਪਾਇਆ 10 ਪਾ ਲਓ ਗ੍ਰਫਤਾਰ ਕਰ ਲਓ ਕਿਸੇ ਨੂੰ ਕੋਈ ਫਰਕ ਨਹੀਂ ਪੈਣ ਉਸ ਤੋਂ ਬਾਅਦ ਬਠਿੰਡੇ ਕਰਾਂਗੇ ਉਸ ਤੋਂ ਬਾਅਦ ਸਾਰੇ ਜਿੰਨੇ ਹੈਗੇ ਸਾਡੇ ਜ਼ਿਲ੍ਹੇ ਹੈਗੇ ਉੱਥੇ ਕਰਾਂਗੇ ਥੋੜਾ ਡਟ ਕੇ ਵਿਰੋਧ ਕਰਾਂਗੇ ਜੇ ਤੁਸੀਂ ਜਵਾਬੰਦੀ ਕਰਨ ਤੇ ਆ ਗਏ ਤੇ ਫਿਰ ਜਵਾਬੰਦੀ ਦਾ ਗੱਲ ਇਹ ਹੈ ਨਾ ਤੁਸੀਂ ਅੱਜ ਤੁਸੀਂ ਕਰੋਗੇ ਕੱਲ ਨੂੰ ਕੋਈ ਹੋਰ ਕਰੂਗਾ ਪਰਸੋ ਜਮੇ ਕੋਈ ਗਲਾ ਘੁੱਟਣ ਦੀ ਕੋਸ਼ਿਸ਼ ਕਰੂਗਾ ਇਹ ਬਿਲਕੁਲ ਨਹੀਂ ਹੋਊਗਾ ਜਿਵੇਂ ਸਾਥੀਆਂ ਨੂੰ ਦੱਸਿਆ ਕਿ 4 ਤਰੀਕ ਨੂੰ ਚੰਡੀਗੜ੍ਹ 1 ਵਜੇ ਦੁਪਹਿਰੇ ਆਪਣੇ 17 ਸੈਕਟਰ ਪਲਾਜ਼ਾ ਦੇ ਵਿੱਚ ਸਾਰੀਆਂ ਜਨਤਕ ਜਥੇਬੰਦੀਆਂ ਦੇ ਨੁਮਾਇੰਦੇ ਤੇ ਸਾਰੇ ਪੱਤਰਕਾਰ ਸਾਥੀ ਪਹੁੰਚੋ ਉੱਥੇ ਐਕਟਿਵਿਸਟ ਪਹੁੰਚੋ ਤੇ ਆਪਾਂ ਮਿਲਾਂਗੇ ਉੱਥੇ ਸਰਕਾਰ ਦਾ ਦੱਸਾਂਗੇ ਕਿ ਕੀ ਹਾਲ ਹੈ ਪੰਜਾਬ ਦੇ ਵਿੱਚ ਬਹੁਤ ਬਹੁਤ ਧੰਨਵਾਦ ਪ੍ਰੋਗਰਾਮ ਵੀ ਦੱਸ ਦਿੱਤਾ ਚੰਡੀਗੜ੍ਹ ਦਾ ਪ੍ਰੋਗਰਾਮ ਤਾਂ ਹੈ ਹੀ ਉੱਥੇ ਦਾ ਸਭ ਨੇ ਪਹੁੰਚਣ ਆਈਆਂ ਉਸ ਦੇ ਨਾਲ ਜੇਕਰ ਕੋਈ ਪ੍ਰੈਸ ਕਲੱਬ ਪੱਤਰਕਾਰ ਸਾਥੀ ਆਪਦੇ ਜ਼ਿਲ੍ਹੇ ਚ ਤਹਿਸੀਲ ਚ ਜਿੱਥੇ ਵੀ ਉਹ ਕਸਬੇ ਚ ਉਹਨਾਂ ਦੇ ਕਲੱਬ ਬਣੇ ਹੋਏ ਆ ਉੱਥੇ ਕੋਈ ਪ੍ਰੋਟੈਸਟ ਕਰਨਾ ਚਾਹੁੰਦਾ ਹੈ ਤਾਂ ਉਹ ਕਰ ਸਕਦਾ ਉਹ ਖੁੱਲੇ ਤੌਰ ਦੇ ਉੱਤੇ ਸਰਕਾਰ ਦੇ ਵਿਰੋਧ ਦੇ ਵਿੱਚ ਜਿਸ ਤ ਵੀ ਤਰੀਕੇ ਦੇ ਨਾਲ ਮੀਡੀਆ ਦੀ ਆਜ਼ਾਦੀ ਲਈ ਗੱਲ ਕਰਨੀ ਚਾਹੁੰਦਾ ਹੈ ਤਾਂ ਉਹ ਵੀ ਜ਼ਰੂਰ ਕਰੇ ਤਾਂ ਕਿ ਜਿਹੜੀ ਇਹ ਇਕੱਲੀ ਸਾਡੀ ਲੜਾਈ ਨਹੀਂ ਸਭ ਦੀ ਲੜਾਈ ਹੈ ਤੇ ਲੜਾਈ ਵੱਡੀ ਹੋਵੇ ਤੇ ਹਰ ਪਿੰਡ ਹਰ ਗਲੀ ਤੇ ਹਰ ਘਰ ਤੱਕ ਜਿਹੜੀ ਆ ਉਹ ਪਹੁੰਚ ਜਾਵੇ